ਲੋਕਾਂ ਨੇ ਘੇਰੀ ਪਿੰਡ ਆਏ SHO ਅਤੇ DSP ਦੀ ਗੱਡੀ। ਪਿੰਡ ਦੇ ਸਰਪੰਚ ਸਮੇਤ ਹੋਰਨਾਂ ਨੂੰ ਲਿਜਾ ਰਹੇ ਸੀ ਗ੍ਰਿਫਤਾਰ ਕਰਕੇ। ਗਲੀ 'ਚ ਟਰਾਲੀਆਂ ਖੜੀਆਂ ਕਰਕੇ ਪੁਲਿਸ ਦਾ ਪਿੰਡ ਵਾਲਿਆਂ ਨੇ ਕੀਤਾ ਘਿਰਾਓ। ਗ੍ਰਿਫਤਾਰ ਕੀਤੇ ਜਾਣ ਤੇ ਪਿੰਡ ਦੇ ਲੋਕਾਂ ਨੂੰ ਛੱਡਣ ਤੋਂ ਬਾਅਦ ਹੀ ਖੋਲ੍ਹੇ ਗਏ ਰਸਤੇ। ਛੋਟੇ ਜਿਹੇ ਪਰਿਵਾਰਕ ਵਿਵਾਦ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਅਤੇ ਪੂਰਾ ਪਿੰਡ ਹੋ ਗਿਆ ਆਹਮੋ ਸਾਹਮਣੇ। ਪਿੰਡ ਨੇ ਕਰਤਾ ਵੱਡਾ ਇਕੱਠ। ਉਧਰ ਪੁਲਿਸ ਨੇ ਵੀ ਦਰਜਨਾਂ ਲੋਕਾਂ ਸਮੇਤ ਵੱਡੀ ਗਿਣਤੀ 'ਚ ਅਣਪਛਾਤਿਆਂ ਤੇ ਕੀਤੇ ਦੋ ਵੱਖ-ਵੱਖ ਪਰਚੇ ਦਰਜ। ਅਸਲ 'ਚ ਮਾਮਲਾ ਕੀ ਹੈ, ਆਓ ਤੁਹਾਨੂੰ ਵੀ ਦੱਸ ਦਿੰਦੇ ਹਾਂ। ਗੱਲ ਕਰਦੇ ਹਾਂ ਸੰਗਰੂਰ ਸ਼ਹਿਰ ਦੇ ਸਬ ਡਿਵੀਜ਼ਨ ਮੂਨਕ ਦੇ ਪਿੰਡ ਦੇਲਾਸੀਆਂ ਵਿਖੇ ਇੱਕ ਔਰਤ ਦੀ, ਜਿੱਥੇ ਵਿਆਹੀ ਔਰਤ ਨਾਮ ਗਗਨਦੀਪ ਕੌਰ, ਜੋ ਕਿ ਆਪਣੀ ਪਤੀ ਅਤੇ ਸਹੁਰੇ ਪਰਿਵਾਰ ਨਾਲ ਜਿਸ ਦਾ ਝਗੜਾ ਰਹਿੰਦਾ ਸੀ। ਕਈ ਸਾਲ ਪਹਿਲਾਂ ਉਸ ਦੇ ਪਤੀ ਦੀ ਮੌਤ ਹੋ ਗਈ। ਸਾਲ ਕੁ ਪਹਿਲਾਂ ਹੀ ਉਹ ਆਪਣੇ ਪਰਿਵਾਰ, ਸਹੁਰੇ ਪਰਿਵਾਰ ਦੀ ਸਹਿਮਤੀ ਨਾਲ ਘਰ ਵਿੱਚ ਹੀ ਰਹਿਣ ਲੱਗ ਪਈ ਅਤੇ 2 ਕੁ ਮਹੀਨੇ ਪਹਿਲਾਂ ਸਹੁਰੇ ਨੇ ਉਸ ਨੂੰ ਇੱਕ ਸਾਈਡ ਅਤੇ 2 ਕਮਰੇ ਰਹਿਣ ਨੂੰ ਦੇ ਦਿੱਤੇ ਸੀ, ਜਿੱਥੇ ਉਸਨੇ ਬਿਜਲੀ ਦਾ ਮੀਟਰ ਵੀ ਲਗਵਾ ਲਿਆ ਸੀ। ਫਿਰ ਉਸ ਦੇ ਸਹੁਰੇ ਵੱਲੋਂ ਆਪਣੀ ਨੂੰਹ ਖਿਲਾਫ ਮਕਾਨ ਤੇ ਕਬਜ਼ਾ ਕਰਨ ਦੀ ਦਰਖਾਸਤ ਦੇ ਕੇ ਪਰਚਾ ਦਰਜ ਕਰਵਾ ਦਿੱਤਾ ਗਿਆ ਅਤੇ ਨੂੰਹ ਨੂੰ ਦਿੱਤੇ ਹੋਏ ਦੋਨਾਂ ਕਮਰਿਆਂ ਦਾ ਕਬਜ਼ਾ ਦੁਬਾਰਾ ਆਪਣੇ ਕੋਲ ਹੀ ਵਾਪਸ ਲੈ ਲਿਆ, ਜਦ ਕਿ ਪੂਰਾ ਪਿੰਡ ਗੁਰਚਰਨ ਸਿੰਘ ਦੀ ਧੀ ਗਗਨਦੀਪ ਕੌਰ ਦੇ ਪੱਖ ਵਿੱਚ ਹੀ ਖੜਾ ਸੀ। ਬੀਤੇ ਕੱਲ ਦੀ ਅਗਰ ਗੱਲ ਕਰੀਏ ਤਾਂ ਮੁੜ ਪਿੰਡ ਨੇ ਇਕੱਠੇ ਹੋ ਕੇ ਗਗਨਦੀਪ ਕੌਰ ਨੂੰ ਮੁੜ ਉਸੇ ਕਮਰੇ ਦਾ ਕਬਜ਼ਾ ਜਿਹੜਾ ਵਾਪਸ ਦਵਾਇਆ ਅਤੇ ਉਸ ਦੇ ਸਹੁਰੇ ਦੀ ਸ਼ਿਕਾਇਤ ਤੇ ਵੱਡੀ ਗਿਣਤੀ 'ਚ ਜਦੋਂ ਪੁਲਿਸ ਪ੍ਰਸ਼ਾਸਨ ਇਸ ਪਿੰਡ ਯਾਨੀ ਕਿ ਦੇਲਾਸੀਆ ਪਹੁੰਚ ਗਿਆ ਅਤੇ ਪਿੰਡ ਦੇ ਮੌਜੂਦਾ ਸਰਪੰਚ ਅਤੇ ਸਾਬਕਾ ਸਰਪੰਚ ਅਤੇ ਹੋਰ ਵਿਅਕਤੀਆਂ ਨੂੰ ਜਦੋਂ ਗ੍ਰਿਫਤਾਰ ਕਰਕੇ ਲੈ ਜਾਣ ਲੱਗੇ ਤਾਂ ਵੱਡੀ ਗਿਣਤੀ 'ਚ ਪਿੰਡ ਵਾਸੀਆਂ, ਕਿਸਾਨ ਵਾਸੀਆਂ, ਕਿਸਾਨ ਏਕਤਾ ਮਜ਼ਦੂਰ ਜੋ ਕਿ ਸੰਘਰਸ਼ ਕਮੇਟੀ ਦੇ ਕਿਸਾਨ ਵੀਰ ਸਨ, ਉਹਨਾਂ ਨੇ ਇਕੱਠੇ ਹੋ ਕੇ ਗੱਡੀਆਂ ਨੂੰ ਰੋਕ ਲਿਆ, ਉਹਦਾ ਘਿਰਾਓ ਕਰ ਲਿਆ ਅਤੇ ਪਿੰਡ ਤੋਂ ਬਾਹਰ ਜਿਹੜਾ ਨਹੀਂ ਜਾਣ ਦਿੱਤਾ, ਅੱਗੇ ਟਰਾਲੀਆਂ ਲਾ ਦਿੱਤੀਆਂ। ਸੋ ਗ੍ਰਿਫਤਾਰ ਕੀਤੇ ਪਿੰਡ ਦੇ ਲੋਕਾਂ ਨੂੰ ਛਡਾ ਲਿਆ। ਉਸ ਤੋਂ ਬਾਅਦ ਸਥਿਤੀ ਜਿਹੜੀ ਆ ਕਾਫੀ ਤਣਾਅਪੂਰਵਕ ਜਿਹੜੀ ਆ ਉਹ ਬਣੀ ਗਈ। ਆਓ ਤੁਹਾਨੂੰ ਵੀ ਜਿਹੜੀ ਆ ਗੱਲਬਾਤ ਦੇ ਦੌਰਾਨ ਸੁਣਾਉਂਦੇ ਆ ਕੀ ਕਿਹਾ ਇਸ ਇਲਾਕੇ ਦੇ ਲੋਕਾਂ ਨੇ, ਸਾਬਕਾ ਸਰਪੰਚ ਨੇ, ਮੌਜੂਦਾ ਸਰਪੰਚ ਨੇ ਜਾਂ ਨਵਨਿਯੁਕਤ SHO Moonak ਨੇ।
ਕੀ ਨਾਮ ਹੈ ਜੀ ਪਿੰਡ ਦਾ?
ਹਾਂਜੀ, ਮੈਂ ਜਸਪਾਲ ਸਿੰਘ ਦੇਲਾ, ਮੌਜੂਦਾ ਸਰਪੰਚ।
ਪਾਲ ਜੀ, ਇਕੱਠ ਰੱਖੇਗਾ ਪਿੰਡ ਦੇ ਵਿੱਚ, ਰਾਤ ਵੀ ਕੋਈ ਤਕਰਾਰਬਾਜ਼ੀ ਕਾਫੀ ਪੁਲਿਸ ਨਾਲ ਪਿੰਡ ਦੇ ਲੋਕਾਂ ਦੀ ਹੋਈ ਹੈਗੀ, ਮਾਮਲਾ ਕੀ ਹੈ ਅਸਲ?
ਇਹ ਜੀ ਮਾਮਲਾ ਜਿਹੜੀ ਹੈ ਗਗਨਦੀਪ ਕੌਰ ਹੈ, ਵਾਈਫ ਆਫ ਲੇਟ ਲਖਵਿੰਦਰ ਸਿੰਘ, ਜੋ ਗੁਰਚਰਨ ਸਿੰਘ ਦੀ ਨੂੰਹ ਹੈ। ਇਹਦੇ ਘਰ ਵਾਲੇ ਦੀ ਜਿਹੜੀ ਹੈ ਮੌਤ ਹੋ ਗਈ ਸੀ ਕਾਫੀ ਸਾਲ ਪਹਿਲਾਂ ਔਰ ਇਹਦੇ ਦੋ ਬੇਟੀਆਂ ਨੇ। ਸੋ ਇਹ ਜਿਹੜੀ ਹੈ ਪਹਿਲਾਂ ਇਸ ਦੇ ਜਿਹੜੇ ਸਹੁਰੇ ਪਰਿਵਾਰ ਨੇ ਹੈ ਇਹਨੂੰ ਘਰੋਂ ਕੱਢਤਾ। ਜਦੋਂ ਘਰੋਂ ਕੱਢਿਆ ਤਾਂ ਪਿੰਡ ਦੀ ਪੰਚਾਇਤ ਨੇ, ਮੌਜੂਦ ਬੰਦਿਆਂ ਨੇ ਜਾ ਕੇ ਜਿਹੜਾ ਇਹਨਾਂ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਲੜਕੀ ਨੂੰ ਜਿਹੜਾ ਹੈ ਬਿਠਾਤਾ ਘਰ ਦੇ ਵਿੱਚ ਲਿਆ ਕੇ। ਉਸ ਤੋਂ ਬਾਅਦ ਹਾਂਜੀ ਫਿਰ ਉਹਦੇ ਵਿੱਚ ਕੀ ਹੋਇਆ, ਇਹ ਕਹਿੰਦੇ ਵੀ ਇਸ ਦਾ ਜਿਹੜਾ ਮੀਟਰ ਹੈ ਵੱਖਰਾ ਲਵਾ ਦਿਓ, ਤਾਂ ਉਹਦਾ ਵੱਖਰਾ ਮੀਟਰ ਲਾ ਕੇ ਜਿਹੜਾ ਉਹਨੂੰ ਬਿਠਾਇਆ ਗਿਆ। ਤੇ ਉਸ ਦਿਨ 2 ਮਹੀਨੇ ਪਹਿਲਾਂ ਦੀ ਗੱਲ ਹੈ, SHO ਨੇ ਬੁਲਾਇਆ ਉੱਥੇ, ਇਹ ਤੇ ਇੱਕ ਤਾਂ ਪਰਚਾ ਦਿੱਤਾ ਤੇ ਚੱਕ ਕੇ ਉਹਨੇ ਜਿਹੜਾ ਇਹਨੂੰ ਘਰੋਂ ਕਢਾਤਾ ਤੇ ਜਿੰਦੇ ਲਾਤੇ। ਤੇ ਉਸ ਤੋਂ ਬਾਅਦ ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਹੈ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਹੈ ਆ ਕੇ ਤੇ ਅਤਿਆਚਾਰ ਕੀਤਾ ਲੋਕਾਂ ਦੇ ਨਾਲ, ਜਿਹੜੀ ਬਦਸਲੂਕੀ ਕੀਤੀ। ਇਹ
ਕਿੰਨਾ ਕੁ ਵਾਧਾ ਜਿਵੇਂ ਦੇਖਿਆ ਗੱਡੀਆਂ ਘੇਰੀਆਂ ਗਈਆਂ ਲੋਕਾਂ ਵੱਲੋਂ, ਇਹਨਾਂ ਵਾਧਾ ਵੱਧ ਕਿਉਂ ਗਿਆ ਕਿ ਆਖਰ ਇੱਕ ਪਰਿਵਾਰ ਦਾ ਮਾਮਲਾ ਚੱਲ
ਇਹ ਦੇਖੋ ਜੀ, ਗੱਲ ਇਹ ਹੈ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ, ਕਿਉਂਕਿ ਪਹਿਲਾਂ DSP ਸਾਹਿਬ ਆਪ ਆ ਕੇ ਚਲੇ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਦਹਿਸ਼ਤ ਪਾਉਣ ਵਾਲੀ ਗੱਲ ਜਿਹੜੀ ਕੀਤੀ, ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ ਜਿਹੜਾ ਇੱਥੇ ਲੋਕਾਂ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕਰਨਾ ਚਾਹਿਆ, ਜਿਹਦੇ ਵਿੱਚ ਜਿਹੜੇ ਕਾਫੀ ਜਿਹੜੇ ਹੈ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਰਾਬ ਉਹਨਾਂ ਦੀ ਪੀਤੀ ਹੋਈ ਸੀ, ਮੰਦਾ ਚੰਗਾ ਬੋਲੇ। ਸੋ ਇਦਾਂ ਦਾ ਜਿਹੜਾ ਇਹ ਮਾਮਲਾ ਹੋਇਆ।
ਹੁਣ ਮੰਗ ਕੀ ਕਰਦੇ, ਪਰਚੇ ਵੀ ਇਸ ਨੇ ਇਹਦੇ ਮਾਮਲੇ 'ਚ?
ਹਾਂਜੀ, ਇਸ ਮਾਮਲੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਉਹਨਾਂ ਦੀ ਕਿੰਨੀ ਕੁ ਸਮਝ ਹੈ, ਕਿੱਦਾਂ ਦੀ ਹੈ, ਉਹਨੇ ਮੇਰੇ ਤੇ ਵੀ, ਸਰਪੰਚ ਤੇ ਵੀ, ਹੋਰ ਵੀ ਕਾਫੀ ਬੰਦਿਆਂ ਤੇ ਜਿਹੜੇ ਉਹਨਾਂ ਨੇ ਪਰਚੇ ਦਿੱਤੇ। ਤੇ ਚਲੋ ਉਹ ਜਿਵੇਂ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ।
ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ, ਮਾਨਯੋਗ SSP ਸਾਹਿਬ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿੰਨਾ ਉਹ ਬੇਕਸੂਰ ਲੋਕਾਂ ਤੇ ਜਿਹੜੇ ਪਰਚੇ ਕੀਤੇ ਗਏ ਉਹ ਤੁਰੰਤ ਜਿਹੜੇ ਰੱਦ ਕੀਤੇ ਜਾਣ।
ਕੀ ਨਾਮ ਹੈ?
ਗਗਨਦੀਪ ਕੌਰ ਹੈ।
ਪਿੰਡ ਜੀ?
ਪਿੰਡ ਦੇਲਾ ਜੀ।
ਇੱਕ ਤੁਹਾਡਾ ਇੱਥੇ ਕੋਈ ਕੱਲ੍ਹ ਦਾ ਚੱਲਿਆ, ਪੁਲਿਸ ਪ੍ਰਸ਼ਾਸਨ ਆ ਰਿਹਾ, ਤੁਹਾਡਾ ਸਹੁਰੇ ਨਾਲ ਡਿਸਪਿਊਟ ਹੈਗਾ ਕੋਈ ਮਕਾਨ ਨੂੰ ਲੈ ਕੇ, ਮਾਮਲਾ ਕੀ ਹੈ ਪੂਰਾ, ਕਦੋਂ ਹੋਇਆ ਹੈ?
ਇਹ ਵੀਰੇ ਮੈਂ ਇੱਥੇ ਵਿਆਹ ਕੇ ਆਈ ਸੀਗੀ, ਮੇਰੇ ਦੋ ਬੱਚੀਆਂ ਨੇ ਜੀ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ ਅਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ। ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਪਾਲ ਲਿਆ ਜੀ। ਹੁਣ ਸਰ ਮੈਂ ਆਪਦੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਦੀ ਹਾਂ ਜੀ। ਆ ਗਈ ਮੈਂ ਅਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ। ਪਹਿਲਾਂ ਤੋਂ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਆਪਦੇ ਘਰੇ ਵਸਾਂ ਜੀ। ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ, ਕਦੇ ਰੱਖ ਲੈਂਦੇ ਨੇ, ਕਦੇ ਭੇਜ ਦਿੰਦੇ ਨੇ। ਹੁਣ ਜੀ ਮੈਂ 1 ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ। ਮੇਰੀ ਸੱਸ ਨੇ ਮੈਨੂੰ ਆਖਿਆ, ਕਹਿੰਦੀ ਵੀ ਤੂੰ ਅੱਡ, ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ, ਇਹਨੂੰ ਦੋ ਕਮਰਿਆਂ 'ਚ ਅੱਡ ਬਿਠਾ ਦਿਓ। ਉਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ, ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ 'ਤੇ ਪਰਚਾ ਦਰਜ, ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ, ਉੱਥੇ ਅਸੀਂ ਵਗ ਗਏ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ। ਇੱਥੇ SHO ਸਾਹਿਬ ਨੇ ਪੈਸੇ ਪੂਸੇ ਲੈ ਕੇ ਜੀ ਮੇਰੇ ਕਮਰਿਆਂ ਨੂੰ ਜਿੰਦੇ ਲਵਾਤੇ ਜੀ। SHO ਦੇ ਖੜਿਆਂ ਤੋਂ ਮੇਰੇ ਸੱਸ ਸਹੁਰੇ ਨੇ, ਮੇਰੇ ਨਣਦ ਨੇ, ਨਣਦੋਈਏ ਨੇ ਜੀ ਅਤੇ ਉਹਦੇ ਉਹਨਾਂ ਦੇ ਬੇਟੇ ਨੇ, ਨਣਦ ਦੇ ਨੇ, ਉਹਨਾਂ ਨੇ ਜੀ ਮੇਰਾ ਇੱਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ, ਮੇਰੇ ਗਹਿਣੇ ਗੱਟੇ, ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ ਜੀ ਇਹਨਾਂ ਨੇ।
ਹੁਣ ਜੀ ਇਹ ਕੱਲ੍ਹ ਦਾ ਮੇਰੇ ਨਾਲ, ਕੱਲ੍ਹ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਅਤੇ ਚੂਲੜ ਦਾ ਵੀਰਾ ਸਰਪੰਚ, ਇਹ ਸਾਰੇ ਮੈਨੂੰ ਕੱਲ੍ਹ ਫੇਰ ਬਿਠਾਉਣ ਵਾਸਤੇ ਇੱਥੇ ਆਏ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ, ਪੁਲਿਸ ਆ ਕੇ ਦੋ ਤਿੰਨ ਚਾਰ ਵਾਰ ਆਈ ਜੀ ਘੱਟੋ ਘੱਟ ਦਿਨ ਦੇ ਵਿੱਚ ਪੁਲਿਸ। ਸਾਡੇ ਸਰਪੰਚਾਂ ਮੈਂਬਰਾਂ 'ਤੇ ਇਹਨਾਂ ਨੇ ਥੱਪੜ, ਗਾਲੀਆਂ ਗਲੋਚ, ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ।
ਹੂੰ
ਬਹੁਤ ਇਹਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ 'ਤੇ ਦੇਲਾ ਸੀ ਜੀ।
ਹੂੰ ਹੁਣ ਤੁਹਾਡੇ ਸਹੁਰਾ ਪਰਿਵਾਰ ਵੱਲੋਂ ਕੋਈ ਤੁਹਾਨੂੰ ਜ਼ਮੀਨ ਜਾਂ ਕੋਈ ਘਰ ਦਿੱਤਾ ਨਹੀਂ ਗਿਆ?
ਨਾ ਜੀ, ਮੈਨੂੰ ਇਹਨਾਂ ਨੇ ਆਪਦੀ ਸਹਿਮਤੀ ਨਾਲ ਦਿੱਤੇ ਸੀ ਜੀ ਦੋ ਕਮਰੇ, ਮੈਂ ਉਸੇ 'ਚ ਹੀ ਰਹਿ ਰਹੀ ਸੀ ਜੀ। ਉਸੇ ਦਾ ਬਸ ਇਹਨਾਂ ਨੂੰ ਮੈਨੂੰ ਰਹਿਣ ਨਹੀਂ ਦੇ ਰਹੇ ਜੀ, ਮੇਰੇ ਸਿਰ ਦੀ ਛੱਤ ਖੋਹ ਰਹੇ ਨੇ ਜੀ ਇਹ।
ਹੂੰ
ਮੇਰੀ ਛੋਟੀ ਜਿਹੀ ਬੱਚੀ ਹੈ ਜੀ ਇੱਕ ਗੁੜੀਆ ਮੇਰੀ ਵੱਡੀ ਮੈਂ ਵਿਆਹ ਰੱਖੀ ਹੈ, ਵੀ ਉਹਨੂੰ ਮੈਂ ਲੈ ਕੇ ਜੀ ਕਦੇ ਕਿਸੇ ਗੁਆਂਢੀ ਦੇ ਰੋਟੀ ਖਾਂਦੀ ਹਾਂ, ਕਦੇ ਕਿਸੇ ਦੇ ਬਾਥਰੂਮ ਜੀ, ਕਦੇ ਨਹਾਉਣ ਵਾਸਤੇ ਵੀ ਮੈਂ ਇੱਕ ਬਾਥਰੂਮ ਹੀ ਬਣਵਾ ਰਹੀ ਸੀ ਜੀ।
ਹੂੰ
ਇਹਨਾਂ ਨੇ ਮੇਰੇ 'ਤੇ ਪਰਚਾ ਦਰਜ ਕਰਵਾਇਆ ਥਾਣੇ 'ਚ ਲਿਜਾ ਕੇ।
ਹੂੰ
ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਜਿੰਦੇ ਲਾਏ ਅਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਜੀ ਇਹਨਾਂ ਨੇ।
ਕੋਈ ਜ਼ਮੀਨ ਮਿਲੀ ਹੋਈ ਹੈ ਤੁਹਾਨੂੰ ਹਿੱਸੇ ਦੀ?
ਨਹੀਂ ਜੀ, ਮੈਨੂੰ ਕੁਛ ਨਹੀਂ ਮਿਲਿਆ ਜੀ। ਉਹ ਮੈਂ ਕੋਰਟ ਕੇਸ ਲਾ ਰੱਖਿਆ ਜੀ, ਮੈਨੂੰ ਸਟੇਅ ਦਿੱਤੀ ਹੋਈ ਹੈ ਬੁਢਲਾਡੇ ਵਾਲੇ ਕੋਰਟ ਨੇ ਜੀ ਬਾਣ 'ਤੇ।
ਹੂੰ ਮੰਗ ਕੀ ਕਰਦੇ ਹੋ ਹੁਣ?
ਮੰਗ ਜੀ ਮੈਂ ਇਹ ਕਰਦੀ ਹਾਂ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਹੀ ਜਾਵੇ ਜੀ, ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜੇ ਜੀ।
ਕੱਲ ਸ਼ਾਮੀ ਇੱਕ ਕੰਪਲੇਂਟ ਆਈ ਸੀ, ਗੁਰਚਰਨ ਸਿੰਘ ਨੇ, ਦੇਲਾ ਪਿੰਡ ਦੇ ਹੈਗੇ ਨੇ, ਬਜ਼ੁਰਗ ਨੇ, 80 ਸਾਲ ਉਮਰ ਹੈ ਇਹਨਾਂ ਦੀ। ਇਹਨਾਂ ਦਾ ਕਾਫੀ ਚਿਰ ਤੋਂ ਆਪਣੀ ਨੂੰਹ ਗਗਨਦੀਪ ਕੌਰ ਨਾਲ ਡਿਸਪਿਊਟ ਚੱਲ ਰਿਹਾ ਸੀ। ਜਿਹੜੀ ਗਗਨਦੀਪ ਕੌਰ ਹੈ, ਉਹਨਾਂ ਦੇ ਹਸਬੰਡ ਦੀ 2019 ਦੇ ਵਿੱਚ ਡੈਥ ਹੋ ਗਈ ਸੀ ਤੇ ਗਗਨਦੀਪ ਕੌਰ ਦੀਆਂ ਦੋ ਲੇਡੀ ਬੇਟੀਆਂ ਨੇ ਗਾ। ਗਗਨਦੀਪ ਕੌਰ ਜਿਹੜੀ ਉਹਦੀ ਪ੍ਰਾਪਰਟੀ ਹੈ, ਉਹਦੇ ਸਹੁਰਾ ਸਾਹਿਬ ਦੀ ਜਿਹੜੀ ਉਹਨਾਂ ਕੋਲ ਹੈਗੀ ਵਿਰਾਸਤ ਵਾਲੀ ਪ੍ਰਾਪਰਟੀ ਹੈ, ਉਹਦੇ ਚੋਂ ਕਾਫੀ ਟਾਈਮ ਤੋਂ ਹਿੱਸਾ ਮੰਗ ਰਹੇ ਸੀ, ਜਿਹਦੇ 'ਚ ਕੋਰਟ ਦੀ ਸਟੇ ਵੀ ਹੋਈ ਹੋਈ ਹੈ। ਕੱਲ੍ਹ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦਿਆਂ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ 307, 427, 148, 49 ਜਿਹੜੀਆਂ ਪੁਰਾਣੀਆਂ ਆਈਪੀਸੀ ਦੀਆਂ ਸੈਕਸ਼ਨਾਂ ਨੇ, ਉਹਨਾਂ ਦੇ ਤਹਿਤ ਐਫਆਈਆਰ ਨੰਬਰ 175 ਦਰਜ ਰਜਿਸਟਰ ਕੱਲ੍ਹ ਕੀਤੀ ਸੀ। ਉਸੇ ਤਫਤੀਸ਼ 'ਚ ਜਦੋਂ ਪੁਲਿਸ ਮੁਲਾਜ਼ਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ, ਜੋ ਕਿ ਉਸ ਲੜਕੀ ਦੀ ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ, ਜਾਂ ਕੁਝ ਹੋਰ ਉੱਥੇ ਆਏ ਹੋਏ ਸੀ, ਲਾਗੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚ ਹੈ ਚੂਲੜ ਕਲਾਂ ਦਾ, ਉਹ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ ਪੁਲਿਸ ਦੀ ਤਕਰਾਰਬਾਜ਼ੀ ਹੋਈ, ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਾਹੀ ਗਈ ਤੇ ਇੱਕ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ। ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ 353, 186 ਤਹਿਤ ਐਫਆਈਆਰ ਨੰਬਰ 176 ਦਰਜ ਰਜਿਸਟਰ ਕੀਤੀ ਗਈ ਸੀ। ਕੱਲ੍ਹ ਜਿਹੜਾ ਇਹ ਵਕੂਆ ਹੋਇਆ, ਇਹਦੀਆਂ ਦੋ ਐਫਆਈਆਰ ਦਰਜ ਹੋਈਆਂ ਨੇ।
ਕੋਈ ਅਰੈਸਟ ਵੀ ਹੋਈ ਹੈ ਇਹਦੇ 'ਚ?
ਇੱਕ ਇਹਦੇ ਵਿੱਚ ਅਰੈਸਟ ਹੋਈ ਹੈ ਜੀ, ਸਤੀਸ਼ ਕੁਮਾਰ ਦੀ।
ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀਗੇ, ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ ਧਰਨਾ ਲਾਉਣ ਲਈ, ਉਹ 'ਤੇ ਕੋਈ ਗੱਲਬਾਤ?
ਹਾਂਜੀ, ਉਹ ਅੱਜ ਸਾਰਾ ਦੋਨਾਂ ਜਿਹੜੀ ਇਹ ਪੰਚਾਇਤ ਦੀ ਗਗਨਦੀਪ ਕੌਰ ਵੱਲੋਂ ਆਈ ਸੀ, ਸਾਰੀ ਪੰਚਾਇਤ ਆਈ ਸੀ, ਯੂਨੀਅਨ ਵਾਲੇ ਆਏ ਸੀ ਨੁਮਾਇੰਦੇ, ਉਹਨਾਂ ਦਾ ਪੱਖ ਸੁਣਿਆ ਗਿਆ। ਉਹਨਾਂ ਦੀ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ, ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਜੇ ਜ਼ਮੀਨ ਦਾ ਕੇਸ ਤਾਂ ਉਸ ਦਾ ਪੈਂਡਿੰਗ ਹੈ, ਜਿਹੜਾ ਸਟੇ ਹੋਇਆ ਹੋਇਆ, ਉਹ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ, ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।
ਇਹ ਵੀ ਦੱਸਿਆ ਜਾ ਰਿਹਾ ਕਿ ਕਹਿੰਦੇ ਕੋਈ SHO ਸਾਹਿਬ ਜਾਂ DSP ਦੇ ਵੀ ਕੋਈ ਕਾਰਵਾਈ ਹੋ ਗਈ ਇਸ ਮਾਮਲੇ 'ਚ ਪੁਲਿਸ ਪਰ?
ਅਜੇ ਚਲੋ ਉਹ ਜੇ ਉਹਨੇ ਟ੍ਰਾਂਸਫਰ ਹੋ ਗਈ ਸੀ ਇੱਥੋਂ, ਮੇਰੀ ਕੱਲ੍ਹ ਹੀ ਨਵੀਂ ਪੋਸਟਿੰਗ ਹੋਈ ਹੈ ਇੱਥੇ ਤੇ ਉਹਨਾਂ ਦੀ ਇਹ ਇਸ਼ੂ ਕਾਫੀ ਕੱਲ੍ਹ ਫੈਲ ਗਿਆ ਸੀ, ਕਾਫੀ ਇਹਦਾ ਪਿੰਡ ਤੋਂ ਤਕਰਾਰਬਾਜ਼ੀ ਹੋਈ ਸੀ ਤੇ ਉਹ ਅੱਗੇ ਅਗਲਾ ਪ੍ਰੋਸੈਸ ਹੈ ਜੀ।
ਹੂੰ ਹੂੰ।